ਉਸੇ ਰੇਟ ਤੇ ਮਿਲੂਗਾ ਜੋ ਸਾਨੂੰ ਰੇਟ ਮਿਲਿਆ। ਆਪਣੇ ਕੋਲੇ ਤੁਹਾਡੇ ਲਈ ਇੱਕ ਸਪੈਸ਼ਲ ਆਫਰ ਹੈ, ਜੋ ਕਿ ਮਹੀਨੇ ਦੇ ਪਹਿਲੇ ਐਤਵਾਰ ਨੂੰ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਖਵੀਰ ਸਿੰਘ। ਇਹ ਆਪਣੀ ਨਵੀਂ ਦੁਕਾਨ ਓਪਨ ਹੋਈ ਆ ਸਕੂਲ ਰੋਡ, ਖੁਰਮੀ ਜਵੈਲਰ ਦੇ ਸਾਹਮਣੇ, ਨੀਅਰ ਪੰਚਾਇਤੀ ਮੰਦਰ, ਪੰਜ ਨੰਬਰ ਗਲੀ। Ekamomkar ਟਰੇਡਰ ਆਪਣੀ ਸ਼ਾਪ ਦਾ ਨਾਮ ਹੈ। ਇੱਥੇ ਬਹੁਤ ਸਾਰੇ ਪ੍ਰੋਡਕਟ ਮਿਲਦੇ ਹਨ, ਜਿਵੇਂ ਕਿ ਇੱਥੇ ਏਸੀਆਂ ਦੇ ਵਿੱਚ ਲਵੈਡ, ਐਮਸਟਡ, ਲਵੈਡ ਦੀ ਫਰਿੱਜ, ਲਵੈਡ ਦੀ washing machine, L C D, phone ਵਗੈਰਾ ਤੇ ਪੱਖੇ, ਛੱਤ ਵਾਲੇ ਪੱਖੇ ਵੀ ਮਿਲਦੇ ਹਨ। ਜਿਵੇਂ ਇਹਨਾਂ ਤੇ ਅਲੱਗ-ਅਲੱਗ ਸਕੀਮਾਂ ਨੇ, ਕਿਸੇ ਤੇ ਕਾਰਡ ਕਾਰਡ ਦੇ ਸਕੀਮਾਂ ਨੇ। ਜਿਵੇਂ ਆਪਣਾ ਲਵੈਡ ਦਾ ਏਸੀ ਲੈਣਾ ਹੋਵੇ ਤਾਂ ਤਿੰਨ ਹਜ਼ਾਰ ਰੁਪਇਆ ਕ੍ਰੈਡਿਟ ਕਾਰਡ ਦੇ ਕੈਸ਼ਬੈਕ ਆ। ਜਿਵੇਂ ਐਮ ਸਟਾਰ ਤੇ ਐਮ ਸਟਾਰ ਤੇ ਵੀ ਤਿੰਨ ਹਜ਼ਾਰ ਰੁਪਇਆ ਕੈਸ਼ਬੈਕ ਆ। ਤੇ ਜੋ ਵੀ ਚੀਜ਼ ਲੈਣਾ ਪ੍ਰੋਡਕਟ, ਇੱਥੇ ਬਜਾਜ ਕਿਸ਼ਤਾਂ ਤੇ ਵੀ ਮਿਲਦਾ ਹੈ। ਜਿਵੇਂ ਕਿ ਇਹ ਲਵੈਡ ਦਾ ਏਸੀ ਲੈਣਾ, ਬਜਾਜ ਕਿਸ਼ਤਾਂ ਤੇ ਦੋ ਹਜ਼ਾਰ ਰੁਪਏ ਡਾਊਨ ਪੇਮੈਂਟ ਭਰ ਕੇ ਆਪਣੇ ਏਸੀ ਲੈ ਕੇ ਜਾ ਸਕਦੇ ਹੋ। ਐਮ ਸਟਾਰ ਦਾ ਏਸੀ ਲੈਣਾ ਹੋਵੇ, ਡਾਊਨ ਪੇਮੈਂਟ ਤੇ ਦੋ ਹਜ਼ਾਰ ਰੁਪਏ ਭਰ ਕੇ ਲੈ ਕੇ ਜਾ ਸਕਦੇ ਹੋਗੇ। ਜਿਵੇਂ ਆਹ ਫਰਿੱਜ ਨੇ, ਇਹਨਾਂ ਦੀ ਕਿਸ਼ਤ ਸਤਾਰਾਂ ਸੌ ਚੌਵੀ ਰੁਪਏ ਕਿਸ਼ਤ ਬਣਦੀ ਹੈ। ਸਤਾਰਾਂ ਸੌ ਚੌਵੀ ਰੁਪਏ ਭਰ ਕੇ ਤੁਸੀਂ ਡਾਊਨ ਪੇਮੈਂਟ 'ਚ ਲੈ ਕੇ ਜਾ ਸਕਦੇ ਹੋਗੇ। ਜਿਵੇਂ ਕਿ ਆਹ ਫਰਿੱਜ ਨੇ ਵੱਡੇ ਦੋ ਸੌ ਤੀਹ ਲੀਟਰ ਦੇ ਵਿੱਚ, ਇਹਨਾਂ ਦੀ ਦੋ ਹਜ਼ਾਰ ਪੱਚੀ ਰੁਪਏ ਕਿਸ਼ਤ ਬਣਦੀ ਹੈ। ਦੋ ਹਜ਼ਾਰ ਪੱਚੀ ਹੀ ਡਾਊਨ ਪੇਮੈਂਟ ਕਰਕੇ ਆਪਣੀ ਕਿਸ਼ਤ ਫਰਿੱਜ ਲੈ ਕੇ ਜਾ ਸਕਦੇ ਹੋ ਤੁਸੀਂ ਆਪਣੇ ਘਰੇ। ਜਿਵੇਂ ਕਿ ਇੱਧਰ ਵਾਸ਼ਿੰਗ ਮਸ਼ੀਨਾਂ ਚੌਦਾਂ ਕਿਲੋ 'ਚ, ਬਾਰਾਂ ਕਿਲੋ ਦੇ ਵਿੱਚ ਮਸ਼ੀਨਾਂ ਦਾ ਦੋ ਹਜ਼ਾਰ ਰੁਪਏ ਡਾਊਨ ਪੇਮੈਂਟ ਕਰਕੇ ਅਠਾਰਾਂ ਸੌ ਰੁਪਏ ਕਿਸ਼ਤ ਮੰਥਲੀ ਬਣ ਜੂਗੀ ਤੁਹਾਡੀ। ਇਹ ਚੌਦਾਂ ਲੀਟਰ ਦੇ ਵਿੱਚ ਆ ਤੇ ਇਹ ਬਾਰਾਂ ਲੀਟਰ ਦੇ ਵਿੱਚ ਆ। ਤੇ ਉਸ ਤੋਂ ਬਾਅਦ ਪੰਜਾਹ ਇੰਚੀ, ਤਰਤਾਲੀ ਇੰਚੀ, ਬੱਤੀ ਇੰਚੀ ਐਲ ਸੀ ਡੀਆਂ ਆ ਗਈਆਂ। ਤੇ ਪੰਜਾਹ ਇੰਚੀ ਦੀ ਕਿਸ਼ਤ ਬਜਾਜ ਕਾਰਡ ਤੇ ਸਤਾਰਾਂ ਸੌ ਸਤੱਤਰ ਰੁਪਏ ਕਿਸ਼ਤ ਹੈਗੀ, ਤੇ ਇਸ ਐਲ ਈ ਡੀ ਦੀ ਦੋ ਹਜ਼ਾਰ ਰੁਪਏ ਕਿਸ਼ਤ ਹੈਗੀ, ਤੇ ਇਹ ਹੈਗੀ ਹੈਗੀ ਆਪਣੀ ਇਹਦੀ ਕਿਸ਼ਤ ਹੈਗੀ ਹੈਗੀ ਸਤਾਰਾਂ ਸੌ ਚੌਵੀ ਰੁਪਏ ਕਿਸ਼ਤ, ਜਿਹੜੀ ਕਿ ਮੰਥਲੀ ਤੁਹਾਡੀ ਇੰਸਟਾਲਮੈਂਟ ਬਣ ਜੂਗੀ। ਡਾਊਨ ਪੇਮੈਂਟ ਜੋ ਵੀ ਹੋਊਗੀ, ਮੰਨ ਲਓ ਵੱਧ ਤੋਂ ਵੱਧ ਪੰਦਰਾਂ ਸੌ ਦੇ ਲਗਭਗ ਹੋਊਗੀ ਡਾਊਨ ਪੇਮੈਂਟ ਐਲ ਈ ਡੀਆਂ ਤੇ। ਉਸ ਤੋਂ ਬਾਅਦ ਆ ਜਾਓ ਫੋਨ ਨੇਗੇ, ਫੋਨ ਦੀ ਜ਼ੀਰੋ ਛੇ ਜ਼ੀਰੋ ਦੀ ਕਿਸ਼ਤ ਆਪਣੀ ਬਣ ਜੂਗੀ, ਡਾਊਨ ਪੇਮੈਂਟ ਜ਼ੀਰੋ ਹੈ। ਆਪਣੇ ਕੋਲੇ ਤੁਹਾਡੇ ਲਈ ਇੱਕ ਸਪੈਸ਼ਲ ਆਫਰ ਹੈ, ਜੋ ਕਿ ਮਹੀਨੇ ਦੇ ਪਹਿਲੇ ਐਤਵਾਰ ਨੂੰ ਇਹ ਦੁਕਾਨ ਓਪਨ ਰਹੂਗੀ। ਓਪਨ ਦੇ ਵਿੱਚ ਤੁਹਾਡੇ ਲਈ ਇੰਨਾ ਘੈਂਟ ਆਫਰ ਕਿਸੇ ਪਾਸੇ ਕਿਸੇ ਵੀ ਪੂਰੇ ਇੰਡੀਆ ਦੇ ਵਿੱਚ ਕਿਤੇ ਨਹੀਂ ਮਿਲਣਾਗਾ। ਇਹ ਸਿਰਫ ਪਹਿਲੇ ਐਤਵਾਰ ਵਾਸਤੇ ਹੀ ਆ, ਹੋਰ ਕੋਈ ਨਹੀਂ ਦਿਨ ਹੈਗਾ, ਇਕੱਲਾ ਓਨਲੀ ਪਹਿਲੇ ਐਤਵਾਰ। ਜੋ ਰੇਟ ਦੇ ਜੋ ਸਾਨੂੰ ਰੇਟ ਤੇ ਪਿਆ ਇਹ ਸਮਾਨ, ਉਸੇ ਰੇਟ ਤੇ ਓਨਲੀ ਕੈਸ਼ ਦੇ ਵਿੱਚ ਪਹਿਲੇ ਐਤਵਾਰ, ਯਾਦ ਰੱਖਿਓ, ਪਹਿਲੇ ਐਤਵਾਰ ਨੂੰ ਹੀ ਮਿਲੂਗਾ। ਜੋ ਸਾਨੂੰ ਬਿਲਿੰਗ ਰੇਟ ਤੇ ਉਸੇ ਰੇਟ ਤੇ ਮਿਲੂਗਾ। ਜੋ ਸਾਨੂੰ ਰੇਟ ਤੇ ਬਿੱਲ ਦੇ ਕੱਟ ਕੇ ਆਇਆ ਨਾ, ਉਸੇ ਰੇਟ ਤੇ ਤੁਹਾਨੂੰ ਇਹ ਚੀਜ਼ਾਂ ਜੋ ਵੀ ਹੋਇਆ, ਏਸੀ ਹੋਇਆ, ਫਰਿੱਜ ਹੋਈ, ਵਾਸ਼ਿੰਗ ਮਸ਼ੀਨ ਹੋਈ, ਐਲਈਡੀ ਹੋਈ, ਪੱਖਾ ਹੋਇਆ, ਤੁਹਾਨੂੰ ਉਸੇ ਰੇਟ ਤੇ ਮਿਲੂਗਾ ਜੋ ਸਾਨੂੰ ਰੇਟ ਮਿਲਿਆ।
ਸਾਡਾ ਐਡਰੈਸ ਹਮੇਸ਼ਾ ਯਾਦ ਰੱਖਣਾ, ਸਾਡਾ ਐਡਰੈਸ ਹੈਗਾ ਗਾ ਸਕੂਲ ਰੋਡ, ਖੁਰਮੀ ਜਵੈਲਰ ਦੇ ਸਾਹਮਣੇ, ਨੀਅਰ ਪੰਚਾਇਤੀ ਮੰਦਿਰ, ਪੰਜ ਨੰਬਰ ਗਲੀ, ਏਕਮਕਾਰ ਟਰੇਡਰ ਸਾਡੀ ਦੁਕਾਨ ਦਾ ਨਾਮ ਹੈ। ਹਮੇਸ਼ਾ ਯਾਦ ਰੱਖਣਾ, ਏਕਮਕਾਰ ਟਰੇਡਰ। ਮੋਬਾਈਲ ਨੰਬਰ ਹੈਗਾ ਇਕਿਆਸੀ ਨੌਂ ਅਠਾਹਠ ਚਾਲੀ ਪੰਜ ਸੌ ਪਝੱਤਰ, ਅੱਠ ਇੱਕ ਨੌਂ ਛੇ ਅੱਠ ਚਾਰ ਜ਼ੀਰੋ ਪੰਜ ਸੱਤ ਪੰਜ।